ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਜਾ ਰਿਹਾ। ਜਿੱਥੇ ਜੇ ਗੱਲ ਕਰੀਏ ਪੂਰੇ ਭਾਰਤ ਦੀ ਗੱਲ ਕਰੀਏ, ਉੱਥੇ ਹੋਲੀ ਮਨਾਈ ਜਾਂਦੀ ਆ, ਪਰ ਗੁਰੂ ਕਲਗੀਧਰ ਪਾਤਸ਼ਾਹ ਦੇ ਜਿਹੜੇ ਸਿੰਘ ਨੇ, ਸਿੱਖ ਨੇ, ਉਹਨਾਂ ਵੱਲੋਂ ਕਿਤੇ ਨਾ ਕਿਤੇ ਹੋਲਾ ਮਨਾਇਆ ਜਾਂਦਾ। ਤੇ ਉਸੇ ਤਰੀਕੇ ਨਾਲ ਅੱਜ ਜਿਹੜਾ ਵਾ ਹੋਲਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ, ਹੋਲੇ ਦੀਆਂ ਤਿਆਰੀਆਂ ਬਿਲਕੁਲ ਜਾਰੀ ਨੇ। ਇਸ ਵੇਲੇ ਤੁਸੀਂ ਸਿੰਘਾਂ 'ਚ ਦੇਖ ਰਹੇ ਹੋ ਕਿ ਕਾਫੀ ਜੋਸ਼ ਲੱਗ ਰਿਹਾ ਤੇ ਕਿ ਜਿਹੜੇ ਸਿੰਘ ਨੇ ਪੂਰਨ ਦਸਤਾਰਾਂ ਸਜਾਈਆਂ ਹੋਈਆਂ ਨੇ ਤੇ ਰੰਗ ਨਾਲ ਹੋਲਾ ਖੇਡਦੇ ਨਜ਼ਰ ਆਉਂਦੇ ਨੇ। ਵੱਡੇ ਪੱਧਰ ਤੇ ਇੱਥੇ ਜਿਹੜਾ ਵੱਡਾ ਜਸ਼ਨ ਦਾ ਮਾਹੌਲ ਆ ਤੇ ਵੱਡੇ ਪੱਧਰ ਤੇ ਅੱਜ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਅਸੀਸਾਂ ਲਈਆਂ ਜਾ ਰਹੀਆਂ ਨੇ, ਜਿਹੜੇ ਮਹੱਲਾ ਕੱਢਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ? ਅੱਜ ਮਹੱਲੇ ਦੀਆਂ ਤਿਆਰੀਆਂ ਹੋ ਗਈਆਂ ਨੇ, ਸਾਰੇ ਸਿੰਘ ਸੱਜ ਕੇ ਪੂਰੇ ਰੰਗ ਨਾਲ ਜਿਹੜਾ ਹੋਲਾ ਕੱਢਿਆ ਜਾ ਰਿਹਾ।
ਇਹ ਗੁਰੂ ਨਾਨਕ ਨਾਮ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਹੋਲੇ ਮਹੱਲੇ ਦੀਆਂ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ ਮਹਾਂਪੁਰਖਾਂ ਵੱਲੋਂ, ਸਿੰਘ ਸਾਹਿਬ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਹੋਲੇ ਮਹੱਲੇ ਦੀਆਂ ਜੀ।
ਕਾਫੀ ਜੋਸ਼ ਲੱਗ ਰਿਹਾ, ਜਿੱਥੇ ਪੂਰੇ ਭਾਰਤ ਦੀ ਗੱਲ ਕਰੀਏ ਹੋਲੀ ਮਨਾਈ ਜਾਂਦੀ ਹੈ, ਪਰ ਸਿੰਘਾਂ ਵਿੱਚ ਜਿਹੜਾ ਅੱਜ ਗੁਰੂ ਕਲਗੀਧਰ ਪਾਤਸ਼ਾਹ ਦੀ ਜਿਹੜੀ ਚਲਾਈ ਰਸਮ ਸੀ, ਹੋਲਾ ਮਨਾਇਆ ਜਾਂਦਾ, ਕਿਸ ਤਰੀਕੇ ਦੇ ਅੱਜ ਉਤਸ਼ਾਹ ਆ?
ਇਹ ਦਸਵੇਂ ਪਾਤਸ਼ਾਹ ਜੀ ਮਹਾਰਾਜ ਦੀ ਕਿਰਪਾ, ਆਪ ਵੇਖ ਰਹੇ ਹੋ, ਫੌਜਾਂ ਤਿਆਰ ਬਰ ਤਿਆਰ ਆ, ਮਹੱਲੇ ਦੀਆਂ ਤਿਆਰੀਆਂ ਹੋ- ਹੋਈ ਜਾਂਦੀਆਂ। ਥੋੜੇ ਸਮੇਂ ਨੂੰ ਮਹੱਲਾ ਚੜ੍ਹ ਜਾਣਾ, ਸਾਰੀਆਂ ਕਿੰਨੀਆਂ ਸੰਪਰਦਾਵਾਂ ਸਾਰੇ ਰਲ ਮਿਲ ਕੇ ਮਹੱਲੇ ਖੇਡੇ ਜਾਣਗੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ, ਇਸੇ ਤਰ੍ਹਾਂ ਖਾਲਸੇ ਦਾ ਹੋਲਾ ਮਹੱਲਾ ਵੱਖਰਾ ਹੀ ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਨੂੰ ਸਾਜਣਾ ਕੀਤਾ ਹੈ।
ਤੇ ਵਾਹਿਗੁਰੂ ਜੀ, ਗੱਲ ਕਰਦੇ ਆਪਾਂ ਹੋਲੀ ਦੀ, ਤੇ ਉੱਥੇ ਸਿੰਘਾਂ ਵੱਲੋਂ ਹੋਲਾ ਖੇਡਿਆ ਜਾਂਦਾ। ਕਿਤੇ ਨਾ ਕਿਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਮਨਸ਼ਾ ਸੀ ਕਿ ਵੀ ਜਿਹੜੇ ਮੇਰੇ ਸਿੰਘ ਨੇ ਉਹ ਸ਼ਸਤਰਧਾਰੀ ਰਹਿਣ, ਉਹਨਾਂ ਦੀ ਸਿਹਤ ਨਰੋਈ ਨਰੋਈ ਰਵੇ, ਉਹ ਹਰ ਸਦਾ ਹੀ ਕਾਇਮ ਰਹਿਣ ਅਤੇ ਉਹ ਆਪਣੇ ਹਮੇਸ਼ਾ ਲਈ ਜਿਹੜੇ ਬਲ ਬੂਤੇ ਦੇ ਵਿੱਚ ਕਾਇਮ ਰਹਿਣ।
ਹਾਂਜੀ, ਬਿਲਕੁਲ ਜੀ। ਮਹਾਰਾਜ ਵੱਲੋਂ ਜਿਹੜੇ ਸਿੰਘ ਆ ਚੜ੍ਹਦੀ ਕਲਾ ਨਾਲ ਵੀ ਤਿਆਰ ਕੀਤੇ ਗਏ ਆ ਜੀ, ਤੇ ਚੜ੍ਹਦੀ ਕਲਾ ਵਾਲੇ ਸਿੰਘ ਆ ਜੀ। ਜਿੰਨੇ ਵੀ ਇੱਥੇ ਆਪ ਜੀ ਦਰਸ਼ਨ ਕਰ ਰਹੇ ਹੋ ਸਿੰਘਾਂ ਸਿੰਘਾਂ ਦੇ, ਸਭ ਚੜ੍ਹਦੀ ਕਲਾ ਵਾਲੇ ਸਿੰਘ ਆ ਜੀ।
ਬਿਲਕੁਲ, ਕੀ ਕੀ ਮਹਾਨਤਾ ਹੋਰ ਕੀ ਇਹ ਸੰਗਤਾਂ ਨੂੰ ਵਿਸਤਾਰ ਨਾਲ ਦੱਸਣੀ ਚਾਹਾਂਗੇ ਯਾਰਾ, ਕਿਉਂਕਿ ਕਿਤੇ ਨਾ ਕਿਤੇ ਸੰਗਤਾਂ ਇਹ ਚੀਜ਼ ਜਾਣਨੀਆਂ ਚਾਹੁੰਦੀਆਂ ਨੇ ਕਿ ਮਹੱਲਾ ਕਿਉਂ ਕੱਢਿਆ ਜਾਂਦਾ, ਨਿਹੰਗ ਸਿੰਘ ਕਿਉਂ ਮਹੱਲਾ ਕੱਢਦੇ ਨੇ?
ਇਹ ਵੇਖੋ ਜੀ, ਹਰ ਧਰਮ ਦੇ ਵਿੱਚ ਆਪੋ ਆਪਣੇ ਤਿਉਹਾਰ ਮਨਾਏ ਜਾਂਦੇ ਆ। ਇਵੇਂ ਖਾਲਸੇ ਪੰਥ ਦੇ ਵਿੱਚ ਕੋਈ ਵਿਸਾਖੀ ਦਾ ਤਿਉਹਾਰ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਮਨਾਇਆ। ਇਸੇ ਤਰ੍ਹਾਂ ਜਿਹੜਾ ਹੋਲਾ ਮਹੱਲਾ ਇਹ ਖਾਲਸੇ ਪੰਥ ਨੂੰ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਇਹ ਖਾਲਸੇ ਪੰਥ ਨੂੰ ਦੇਣ ਦਿੱਤੀ ਹੈ। ਗੁਰੂ ਸਾਹਿਬ ਜੀ ਨੇ ਆਖਿਆ ਕਿ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਨੇ ਗੁਰੂ ਸਾਹਿਬ ਜੀ ਦੇ ਅੱਗੇ ਪੁਕਾਰ ਕੀਤੀ, ਮਹਾਰਾਜ ਹੁਣ ਆਪ ਜੀ ਮੈਨੂੰ ਛੱਡ ਕੇ ਜਾ ਚੁੱਕੇ ਚੱਲੇ ਹੋ ਤੇ ਹੁਣ ਕਦੋਂ ਆਓਗੇ? ਮਹਾਰਾਜ ਕਹਿੰਦੇ ਅਸੀਂ ਨਹੀਂ ਆਉਣਾ, ਹੁਣ ਮੇਰਾ ਖਾਲਸਾ ਪੰਥ ਆਵੇਗਾ, ਖਾਲਸਾ ਹੋਲਾ ਮਹੱਲਾ ਚੜ੍ਹਦੀ ਕਲਾ ਦੇ ਨਾਲ ਮਨਾਵੇਗਾ। ਹੁਣ ਚਾਰ ਸਬੰਦੇ ਆਪ ਜੀ ਵੇਖ ਰਹੇ ਹੋ, ਚੜ੍ਹਦੀ ਕਲਾ ਦੇ ਨਾਲ ਲਾਡਲੀ ਫੌਜ ਤਿਆਰ ਬਰ ਤਿਆਰ ਨੇ। ਹੋਲੇ ਮਹੱਲੇ ਦੀਆਂ ਬਿਲਕੁਲ ਤਿਆਰੀਆਂ ਹੋ- ਹੋ- ਹੋਣ ਜਾ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ, ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ, ਸੰਤ ਬਾਬਾ ਗੁਰਦੇਵ ਸਿੰਘ ਜੀ ਮਹਾਂਪੁਰਖਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਜੀ।
ਹੋ ਜਾਵੇ। ਜਿੱਥੇ ਅੱਜ ਮਹੱਲਾ ਕੱਢਿਆ ਜਾਣਾ ਵਾ, ਮਹੱਲਾ ਚੜ੍ਹਨਾ ਹੈ, ਇੱਥੋਂ ਸ਼ੁਰੂਆਤ ਹੋਣੀ ਹੈ, ਫਿਰ ਸਟੇਡੀਅਮ 'ਚ ਜਾ ਕੇ ਜਿਹੜੇ ਜੌਹਰ ਵੀ ਵਿਖਾਏ ਜਾਣੇ ਆ ਸ਼ਸਤਰਾਂ ਦੇ, ਘੋੜਿਆਂ ਦੇ ਜਿਹੜੇ।
ਉੱਥੇ ਮੁਹੱਲੇ ਦੀਆਂ ਪੂਰੀਆਂ ਕਿੰਨੀਆਂ ਵੀ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸਾਰੀਆਂ ਸੰਗਤਾਂ ਨੇ ਜੋ ਸਟੇਡੀਅਮ, ਗੰਗਾ ਸਟੇਡੀਅਮ, ਉੱਥੇ ਜਾ ਕੇ ਸਾਰੇ ਮੁਹੱਲੇ ਘੌੜ ਦੌੜ ਹੋਣੀਆਂ, ਉੱਥੇ ਹੀ ਗੱਤਕੇ ਬਾਜ਼ੀਆਂ, ਸ਼ਸਤਰ ਵਿੱਦਿਆ ਦੇ ਉੱਥੇ ਜੌਹਰ ਦਿਖਾਏ ਜਾਣਗੇ। ਬਹੁਤ ਲੱਖਾਂ ਦਾ ਇਕੱਠ ਉੱਥੇ ਹੋਣਾ ਸੰਗਤਾਂ ਦਾ।
ਬਿਲਕੁਲ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮਕਸਦ ਸੀਗਾ ਕਿ ਮੇਰੇ ਜਿਹੜੇ ਸਿੰਘ ਆ ਉਹ ਕਾਇਮ ਰਹਿਣ, ਸ਼ਸਤਰ ਵਿਦਿਆ ਦੇ ਧਾਰਨੀ ਬਣਨ, ਇਹ ਉਸ ਦਾ ਹੀ ਸਦਕਾ ਹੈ ਅੱਜ ਜਿਹੜਾ ਸਾਰੀ ਅੱਜ ਸ਼ਸਤਰ ਵਿਦਿਆ ਵਿਖਾਈ ਜਾਣੀ ਹੈ।
ਇਹ ਗੁਰੂ ਸਾਹਿਬ ਜੀ ਕਿਰਪਾ ਦੇ ਖਾਲਸਾ ਤਿਆਰ ਬਰ ਤਿਆਰ ਨੇ, ਸ਼ਸਤਰ ਧਾਰੀ ਹੈ ਖਾਲਸਾ। ਵੇਖੋ ਚਾਰ ਸੰਬੰਧੀ ਆਪ ਜੀ ਵੇਖ ਸਕਦੇ ਹੋ, ਹਰ ਸਿੰਘ ਦੇ ਵਿੱਚ ਸ਼ਸਤਰ ਧਾਰੀ ਹੈ ਸਿੰਘ। ਦਸਵੇਂ ਪਾਤਸ਼ਾਹ ਮਹਾਰਾਜ ਦੀ ਕਿੰਨਾ ਚਿਰ ਇਸ ਦੁਨੀਆ ਰਵੇਗੀ, ਇਹ ਖਾਲਸਾ ਪੰਥ ਇਸੇ ਤਰ੍ਹਾਂ ਚਮਕਦਾ ਰਵੇਗਾ ਗੁਰੂ ਸਾਹਿਬ ਜੀ ਕਿਰਪਾ ਦੇ ਨਾਲ। ਦਸਵੇਂ ਪਾਤਸ਼ਾਹ ਅੱਜ ਆਪਣੇ ਖਾਲਸੇ ਪੰਥ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਖਿਆ ਕਿ ਮੇਰੇ ਦਰਸ਼ਨ ਕਰਨੇ ਹੋਣ ਮੇਰੇ ਖਾਲਸੇ ਦੇ ਵਿੱਚ ਕਰੋ। ਮੇਰੀ ਕਿਹੜੀ ਆਤਮਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਮੇਰਾ ਸਰੀਰ ਮੇਰਾ ਪੰਥ ਵਿੱਚ, ਇਹ ਗੁਰੂ ਸਾਹਿਬ ਜੀ ਦਾ ਹੁਕਮ ਹੈ।
ਬਿਲਕੁਲ, ਦੇਖੋ, ਸਿੰਘਾਂ ਵੱਲੋਂ ਦੱਸਿਆ ਜਾ ਰਿਹਾ ਕਿ ਗੁਰੂ ਸਾਹਿਬ ਜੀ ਦਾ ਹੁਕਮ ਹੈ ਕਿ ਮੇਰਾ ਸਰੀਰ ਹੈਗਾ ਆ ਪੰਥ ਦੇ ਵਿੱਚ ਆ, ਮੈਂ ਪੰਥ ਦੇ ਵਿੱਚ ਮੌਜੂਦ ਰਵਾਂਗਾ, ਪੰਥ ਮੇਰਾ ਇਸੇ ਤਰੀਕੇ ਨਾਲ ਹੀ ਇੱਥੇ ਹੋਲੇ ਖੇਡੇਗਾ ਆਣ ਕੇ, ਤੇ ਮੈਂ ਲੋਕਾਂ ਦੇ ਵਿੱਚ ਆਣ ਕੇ, ਇਹਨਾਂ ਸਿੰਘਾਂ ਦੇ ਵਿੱਚ ਆਣ ਕੇ ਜਿਹੜਾ ਹੋਲਾ ਖੇਡਾਂਗਾ ਨਾਲ। ਇੱਥੇ ਸਾਡੇ ਨਾਲ ਵੇਖੋ ਬੱਚੇ ਵੀ ਜਿਹੜੇ ਤਿਆਰ ਹੋਏ ਨੇ, ਮੈਂ ਸਹਿਯੋਗੀ ਨੂੰ ਕਹਾਂਗਾ ਵਿਖਾਉਣਗੇ ਕਿ ਵੇਖੋ ਇਹ ਛੋਟੇ ਛੋਟੇ ਵੀਰ ਨੇ ਸਾਡੇ, ਇਹ ਵੀ ਪੂਰੇ ਅੱਜ ਤਿਆਰ ਬਰ ਤਿਆਰ ਹੋਲਾ ਖੇਡਣ ਲਈ ਤਿਆਰੀਆਂ ਕੀਤੀਆਂ ਗਈਆਂ ਨੇ। ਨਾਲ ਨਾਲ ਕਿਤੇ ਨਾ ਕਿਤੇ ਜਕਾਰੇ ਵੀ ਬੁਲਾਏ ਜਾ ਰਹੇ ਨੇ ਵੱਡੇ ਪੱਧਰ ਤੇ।
ਜਾਵੇ ਨਿਹਾਲ ਹੋ ਜਾਵੇ, ਝੂਲ ਦਰਸ਼ਨ ਨੂੰ ਪਾਵੇ। ਸਤਿ ਸ੍ਰੀ ਅਕਾਲ।
ਅੱਜ ਭੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਸ੍ਰੀ।
ਵੱਡੇ ਪੱਧਰ ਤੇ ਜਕਾਰੇ ਬੁਲਾਏ ਜਾ ਰਹੇ ਨੇ। ਹਾਂਜੀ ਵਾਹਿਗੁਰੂ, ਕੀ ਨਾਂ ਹੈ ਆਪਣਾ?
ਰਣਵੀਰ ਸਿੰਘ।
ਹਾਂਜੀ, ਅੱਜ ਸਿੰਘ ਸੱਜੇ ਹੋ, ਅੱਜ ਕਿੰਨਾ ਕੁ ਆਨੰਦ ਆ ਰਿਹਾ ਇਸ ਬਾਣੇ ਦੇ ਵਿੱਚ ਅੱਜ?
ਬਹੁਤ ਜ਼ਿਆਦਾ ਚੜ੍ਹਦੀ ਕਲਾ ਵਾਲੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਹੋਲੇ ਮਹੱਲੇ ਤੇ? ਤੁਸੀਂ ਵੀ ਅੱਜ ਮਹੱਲਾ ਖੇਡਣਾ ਹੈ ਨਾਲ, ਕਿੰਨਾ ਕੁ ਚਾਅ ਹੈ ਅੱਜ ਇਸ ਵਿੱਚ? ਪਹਿਲੀ ਵਾਰੀ ਖੇਡ ਰਹੇ ਕਿ ਪਹਿਲਾਂ ਵੀ ਖੇਡਦੇ ਜੇ?
ਪਹਿਲਾਂ ਹੀ ਖੇਡਦੇ ਆ।
ਅੱਜ ਕਿੰਨਾ ਕੁ ਚਾਅ ਹੈ?
ਅੱਜ ਬਹੁਤ ਜ਼ਿਆਦਾ।
ਠੀਕ ਹੈ ਜੀ। ਆ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਮੁਹੱਲਾ ਖੇਡਣ ਲਈ ਆਏ ਹੋ ਇੱਥੇ, ਮੈਂ ਵੇਖਿਆ ਕਿ ਸਿੰਘ ਸਾਰੇ ਤਿਆਰ ਬਰ ਤਿਆਰ ਨੇ, ਸ਼ਸਤਰਧਾਰੀ ਨੇ, ਪੂਰੀਆਂ ਤਿਆਰੀਆਂ ਨੇ ਸਵੇਰੇ ਮਹੱਲਾ ਖੇਡਣ ਦੀਆਂ। ਕਿਸ ਤਰੀਕੇ ਦੀ ਤਿਆਰੀ ਤੁਹਾਡੀ?
ਇਸ ਟਾਈਮ ਮਹਾਂਪੁਰਖ ਸੋਲ੍ਹਵੇਂ ਮੁਖੀ ਸੰਤ ਗਿਆਨੀ ਬਾਬਾ ਜੋਗਾ ਸਿੰਘ ਜੀ, ਬਾਬਾ ਬਕਾਲਾ ਸਾਹਿਬ ਵਾਲੇ, ਜੋ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹੱਲਾ ਖੇਡਣ ਵਾਸਤੇ ਆਏ ਨੇ, ਉਹ ਠੀਕ ਬਾਰਾਂ ਵਜੇ ਗੁਰਦੁਆਰਾ ਸ਼ਹੀਦੀ ਬਾਗ ਤੋਂ, ਜਿਨ੍ਹਾਂ ਦੇ ਮੁੱਖ ਸੇਵਾਦਾਰ ਬ੍ਰਹਮ ਦੇ ਗਿਆਨਤਾ ਤਿਆਗ ਦੀ ਮੂਰਤ ਸੰਤ ਬਾਬਾ ਗੁਰਦੇਵ ਸਿੰਘ ਜੀ ਮਹੱਲੇ ਦੀ ਤਿਆਰੀ ਕਰਵਾ ਰਹੇ ਨੇ। ਹੁਣ ਚੰਦ ਮਿੰਟਾਂ ਤੱਕ ਮਹਾਂਪੁਰਖਾਂ ਦਾ ਘੋੜਾ ਤੇ ਨਾਲ ਉਹਨਾਂ ਦੇ ਘੋੜ ਸਵਾਰ, ਨਗਾਰਚੀ, ਖਜ਼ਾਨਚੀ ਸਭ ਇੱਥੇ ਆਉਣਗੇ, ਅਰਦਾਸ ਹੋਏਗੀ, ਬਾਣੀ ਚੱਲ ਰਹੀ ਹੈ। ਇਸ ਟਾਈਮ ਦੁਨਿਆਵੀ ਤੌਰ ਤੇ ਜਿੱਦਾਂ ਇੱਕ ਬੱਚੇ ਨੂੰ ਜਾਂ ਇੱਕ ਮਾਤਾ ਪਿਤਾ ਨੂੰ ਵਿਆਹ ਦਾ ਚਾਅ ਹੁੰਦਾ ਆ, ਇਸੇ ਤਰ੍ਹਾਂ ਖਾਲਸੇ ਦੀ ਫੌਜ ਨੂੰ ਹੋਲੇ ਮਹੱਲੇ ਦਾ ਚਾਅ ਆ ਜੀ।
ਕਿੰਨਾ ਕੁ ਉਤਸ਼ਾਹ ਹੁੰਦਾ ਜੀ, ਇਸ ਇੰਤਜ਼ਾਰ ਹੁੰਦਾ ਤੇ ਉਤਸ਼ਾਹ ਹੁੰਦਾ ਇਸ ਦਿਨ ਦਾ ਵੀ ਅੱਜ ਮੁਹੱਲਾ ਖੇਡਣਾ ਆ, ਕਿਉਂਕਿ ਜਿਸ ਤਰੀਕੇ ਨਾਲ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ ਤਾਂ ਉੱਥੇ ਹੋਲੀ ਖੇਡੀ ਜਾਂਦੀ ਹੈ, ਪਰ ਸਿੰਘਾਂ ਦੇ ਵਿੱਚ ਅੱਜ ਜਿਹੜਾ ਮੁਹੱਲਾ ਖੇਡਿਆ ਜਾਣਾ, ਕਿੰਨਾ ਕੁ ਉਤਸ਼ਾਹ ਹੁੰਦਾ ਹੈ?
ਇਹ ਮਹਾਰਾਜ ਜੀ ਇੱਕ ਤੇ ਸੌ ਪਰਸੈਂਟ ਹੁੰਦਾ ਨਾ ਜੀ, ਇੱਕ ਸੌ ਦਸ ਪਰਸੈਂਟ ਚਾਅ ਹੁੰਦਾ ਫੌਜਾਂ ਨੂੰ। ਫੌਜਾਂ ਇਹਨਾਂ ਦਿਨਾਂ ਵਿੱਚ ਆਪਣੇ ਸਾਰੇ ਜਿਹੜੇ ਦੁਨਿਆਵੀ ਤੌਰ ਤੇ ਧੰਦੇ ਨੇ ਉਹਨੂੰ ਤਿਆਗ ਕੇ, ਆਪਣੇ ਘਰ ਬਾਹਰ ਨੂੰ ਤਿਆਗ ਕੇ, ਕਈ ਤਾਂ ਪੱਕੇ ਤੌਰ ਤੇ ਜਿੱਦਾਂ ਮਹਾਂਪੁਰਖ ਸੋਲ੍ਹਵੇਂ ਮੁਖੀ ਬਾਬਾ ਜੋਗਾ ਸਿੰਘ ਜੀ ਢਾਈ ਸਾਲ ਦੇ ਹੀ ਦਲ ਪੰਥ ਨੂੰ ਸਮਰਪਿਤ ਹੋ ਗਏ ਸਨ। ਕਈ ਤਾਂ ਜੰਮਦੇ ਹੀ ਝੋਲੀ ਵਿੱਚ ਪਾ ਜਾਂਦੇ ਹਨ। ਕਈ ਸਾਡੇ ਵਰਗੇ ਗ੍ਰਸਤੀ ਜੋ ਆਪਣਾ ਕਾਰੋਬਾਰ ਕਰਦੇ ਨੇ, ਉਹ ਇਸ ਦਿਨ ਤੋਂ ਦੋ ਦਿਨ ਤੋਂ ਪਹਿਲਾਂ, ਚਾਰ ਦਿਨ ਤੋਂ ਪਹਿਲਾਂ, ਦਸ ਦਿਨ ਤੋਂ ਪਹਿਲਾਂ ਆਣ ਕੇ ਆਪਣੇ ਟਰੈਕਟਰ ਟਰਾਲੀਆਂ ਸ਼ਿੰਗਾਰ ਕੇ, ਗੱਡੀਆਂ ਸ਼ਿੰਗਾਰ ਕੇ, ਜਿੱਦਾਂ ਮੈਂ ਪਹਿਲਾਂ ਵੀ ਕਹਿ ਚੁੱਕਾ ਆ ਕਿ ਜਿੱਦਾਂ ਇੱਕ ਮਾਤਾ ਪਿਤਾ ਨੂੰ ਆਪਣੇ ਬੱਚੇ ਦੇ ਵਿਆਹ ਦਾ ਚਾਅ ਹੁੰਦਾ ਆ, ਇਦਾਂ ਹੀ ਫੌਜਾਂ ਨੂੰ ਹੋਲੇ ਮਹੱਲੇ ਦਾ ਚਾਅ ਹੁੰਦਾ।
ਅੱਜ ਸ਼ਸਤਰ ਵਿਦਿਆ ਦੇ ਵੀ ਜਿਹੜੇ ਹੋਣੀ ਹੈ ਨਾਲ ਨਾਲ ਕਿਤੇ ਨਾ ਕਿਤੇ ਉਹਦੇ ਵੀ ਇੰਤਜ਼ਾਮ ਉੱਥੇ ਪ੍ਰਬੰਧ ਹੋਣੇ ਆ, ਕਿਉਂਕਿ ਜਿਸ ਤਰੀਕੇ ਨਾਲ ਗੁਰੂ ਸਾਹਿਬ ਜੀ ਦਾ ਮਕਸਦ ਸੀਗਾ ਇੱਕ ਵੀ ਮੇਰੇ ਜਿਹੜੇ ਸਿੰਘ ਨੇ ਉਹ ਸ਼ਸਤਰਧਾਰੀ ਹੋਣ ਦੇ ਨਾਲ ਨਾਲ ਕਿਤੇ ਨਾ ਕਿਤੇ ਇਹ ਜਿਹੜੀਆਂ ਅੱਜ ਮਹੱਲਾ ਕੱਢਿਆ ਜਾਣਾ, ਇੱਕ ਬਨਾਵਟੀ ਲੜਾਈਆਂ ਕਰਾਈਆਂ ਜਾਂਦੀਆਂ ਸੀ, ਮੇਰੇ ਸਿੰਘ ਜਿਹੜੇ ਜੋਸ਼ 'ਚ ਨੇ, ਮੇਰੇ ਸਿੰਘ ਪੂਰੇ ਕਾਇਮ ਨੇ, ਉਹ ਹਰ ਵੇਲੇ ਪਰਖਦੇ ਸੀ, ਇਹ ਅੱਜ ਉਹ ਮੇਨ ਉਸ ਵਿੱਚ ਕੱਢਿਆ।
ਇਹ ਹੋਲਾ ਮਹੱਲਾ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਜੀ, ਜਿਹਨੂੰ ਆਪਾਂ ਚੜ੍ਹਦੀ ਕਲਾ ਦਾ ਪ੍ਰਤੀਕ ਕਹਿੰਦੇ ਆ। ਇੱਕ ਮੇਰੇ ਵਰਗਾ ਡਿੱਗਿਆ ਹੋਇਆ ਸਿੱਖ ਵੀ ਜਿਸ ਵੇਲੇ ਚੜ੍ਹਦੀ ਕਲਾ ਵਾਲੀ ਫੌਜ ਵੇਂਹਦਾ ਏ, ਉਹਦਾ ਵੀ ਆਪਣਾ ਮਨ ਕਰਦਾ ਏ ਕਿ ਮੈਂ ਵੀ ਬਾਣੀ ਬਾਣੇ ਦਾ ਧਾਰਨੀ ਬਣਾ, ਉਹਦੇ ਵੀ ਡੋਲੇ ਫਰਕਦੇ ਨੇ। ਜਿਸ ਤਰ੍ਹਾਂ ਤੁਸੀਂ ਹੁਣੇ ਇੱਕ ਹਿੰਮਤ ਸਿੰਘ ਬੱਚੇ ਨੂੰ ਪੁੱਛਿਆ ਏ ਤੇ ਉਹ ਕਹਿੰਦੇ ਵੀ ਸਾਨੂੰ ਬਹੁਤ ਜ਼ਿਆਦਾ ਚਾਅ ਆ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਆ। ਇੱਥੋਂ ਸਾਡੀ ਕੌਮ ਨੂੰ, ਸਾਡੇ ਬੱਚਿਆਂ ਨੂੰ ਉਤਸ਼ਾਹ ਮਿਲਦਾ ਏ ਪੰਥ ਨਾਲ ਜੁੜਨ ਦਾ, ਪਾਤਸ਼ਾਹ ਨਾਲ ਜੁੜਨ ਦਾ, ਬਾਣੀ ਬਾਣੇ ਦੇ ਨਾਲ ਜੁੜਨ ਦਾ, ਇਹੀ ਇੱਕ ਉਤਸ਼ਾਹ ਆ ਜੀ।
ਸੰਗਤਾਂ 'ਚ ਕਾਫੀ ਠਾਠਾ ਮਾਰਦਾ ਇਕੱਠ ਤੇ ਉਤਸ਼ਾਹ ਮੈਂ ਬਾਹਰ ਦਿਖਾਊਂਗਾ, ਸਹਿਯੋਗੀ ਤੁਹਾਡੇ ਦਿਖਾਉਣਗੇ ਕਿ ਤੁਸੀਂ ਵੇਖ ਰਹੇ ਹੋ ਕਿ ਵੱਡੇ ਪੱਧਰ ਤੇ ਸਿੰਘ ਜਿਹੜੇ ਨੇ ਇੱਥੋਂ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ। ਵੱਡੇ ਪੱਧਰ ਤੇ ਜਿਹੜੇ ਸਿੰਘ ਨੇ ਉਹ ਕਾਫਲੇ ਦੇ ਰੂਪ ਵਿੱਚ ਨਿਕਲਦੇ ਨਜ਼ਰ ਆ ਰਹੇ ਨੇ, ਕਿਉਂਕਿ ਵੱਡੇ ਪੱਧਰ ਤੇ ਅੱਜ ਮਹੱਲਾ ਕੱਢਿਆ ਜਾਣਾ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੇ ਵੱਖ-ਵੱਖ ਟੋਲੇ ਨੇ ਉਹ ਨਿਕਲਦੇ ਨਜ਼ਰ ਆਉਂਦੇ ਨੇ। ਤੁਸੀਂ ਦੇਖ ਰਹੇ ਹੋ ਕਿ ਬਾਹਰ ਰੰਗ ਨਾਲ ਜਿਹੜੀ ਹੋਲੀ ਖੇਡੀ ਜਾ ਰਹੀ ਆ, ਹੋਲਾ ਮਨਾਇਆ ਜਾ ਰਿਹਾ। ਸਿੰਘਾਂ ਵੱਲੋਂ ਅੱਜ ਵੱਡੇ ਦਸਤਾਰੇ ਬੰਨ੍ਹ ਕੇ, ਨਾਲ ਨਾਲ ਵੱਡੇ ਨੇਜੇ ਲੈ ਕੇ, ਪੂਰੇ ਸ਼ਸਤਰਧਾਰੀ ਹੋ ਕੇ ਜਿਹੜਾ ਅੱਜ ਇੱਥੇ ਮਹੱਲਾ ਕੱਢਿਆ ਜਾਣਾ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਨਾਲ ਸਿੰਘ ਜਿਹੜੇ ਨੇ ਇੱਥੇ ਸੱਜੇ ਨੇ ਅਤੇ ਮਹੱਲਾ ਕੱਢਣ ਦੀਆਂ ਬਿਲਕੁਲ ਤਿਆਰੀਆਂ ਨੇ। ਥੋੜੀ ਦੇਰ ਦੇ ਵਿੱਚ ਹੀ ਜਿਹੜਾ ਮਹੱਲਾ ਨਿਕਲਣਾ ਹੋਣਾ ਸ਼ੁਰੂ ਹੋਣਾ ਹੈ। ਇੱਥੇ ਵੈਸੇ ਵੱਡੇ ਪੱਧਰ ਤੇ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਮਹੱਲੇ ਦਾ ਹਿੱਸਾ ਬਣਦੇ ਨਜ਼ਰ ਆਉਂਦੇ ਨੇ। ਹਾਂਜੀ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਕੀ ਕਹਿਣਾ ਚਾਹੁੰਦੇ ਹੋ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਮਹੱਲਾ ਖੇਡਦੇ ਨਜ਼ਰ ਆ ਰਹੇ ਹੋ, ਬੜਾ ਉਤਸ਼ਾਹ ਆ, ਮੈਂ ਵੇਖ ਰਿਹਾ ਰੰਗ ਨਾਲ ਵੀਡੀਓ ਨਾਲ ਸ਼ਸਤਰਧਾਰੀ ਹੋ, ਅੱਜ ਆਨੰਦ ਲੈ ਰਹੇ ਹੋ ਗੁਰੂ ਸਾਹਿਬ ਦੀ।
ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਹੋਲੇ ਮਹੱਲੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦਾਸਪੁਰੋਂ ਹੀ ਆਏ ਆ ਤਿੰਨ ਭਰਾ। ਸਾਰਿਆਂ ਨੂੰ ਲੱਖ ਲੱਖ ਵਧਾਈ, ਤੰਦਰੁਸਤ, ਕੋਈ ਲੜਾਈ ਝਗੜਾ ਨਾ ਕਰਿਓ ਕੋਈ ਮੇਰੇ ਮੇਰੇ ਭਰਾ, ਕੋਈ ਰੰਗ ਕਿਸੇ ਨੂੰ ਲਾਉਂਦਾ ਕੋਈ ਨੂੰ, ਐਂ ਸਹਿਣਸ਼ੀਲਤਾ ਵਾਲੇ ਰਹੋ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਬਾਬੂ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਮੁਹੱਲਾ ਖੇਡਣ ਲਈ ਪਹੁੰਚੇ ਹੋ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਦਸ਼ਮੇਸ਼ ਪਿਤਾ ਪੁੱਤਰਾਂ ਦੇ ਦਾਨੀ ਦੀ ਬਹੁਤ ਤਗੜੀ ਕੁਰਬਾਨੀ ਹੈ ਜੀ। ਜਿੱਥੋਂ ਸੂਰਜ ਚੜ੍ਹਦਾ, ਜਿੱਥੇ ਜਾ ਕੇ ਛਿਪਦਾ ਵਾ ਜੀ, ਉਥੋਂ ਤੀਕਾਂ ਮਹਾਰਾਜ ਨੇ ਕੁਰਬਾਨੀ ਕੀਤੀ ਆ। ਇਸ ਸੰਸਾਰ ਨੂੰ ਬਹੁਤ ਜ਼ਿਆਦਾ ਆਪਣੀ ਇੱਜ਼ਤ ਪੱਤ ਬਚਾਉਣ ਲਈ ਉਹਨਾਂ ਨੇ ਆਪਣਾ ਸਾਰਾ ਪਰਿਵਾਰ ਵਾਰਤਾ। ਅੱਜ ਆਪਾਂ ਉਹਨਾਂ ਦੇ ਚਰਨਾਂ ਦੀ ਧੂੜ ਆ, ਉਹਨਾਂ ਦੇ ਆਪਾਂ ਨਤਮਸਤਕ ਹੋਣ ਆਏ ਆ, ਖੁਸ਼ੀਆਂ ਪ੍ਰਾਪਤ ਕਰਨ ਆਏ ਆ। ਉਹਨਾਂ ਦੇ ਦਰ ਘਰ ਤੋਂ ਖੁਸ਼ੀਆਂ ਲੈ ਕੇ ਜਾਂਦੀ ਸੰਗਤ, ਬਹੁਤ ਨਿਹਾਲ ਹੁੰਦਾ ਵਾ। ਜੋ ਜੀ ਆਵੇ ਸੋ ਰਾਜੀ ਜਾਵੇ, ਸ਼ਰਨ ਪਰੇ ਸੋ ਤਰੇ, ਗਊ ਗਰੀਬ ਦੀ ਰਾਖੀ ਖਾਲਸਾ ਹੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਕਿ ਵੱਡੇ ਪੱਧਰ ਤੇ ਜਿਹੜੇ ਸਿੰਘ ਨੇ, ਵੱਡੇ ਪੱਧਰ ਤੇ ਸਿੰਘ ਇੱਥੇ ਜੈਕਾਰੇ ਲਗਾਉਂਦੇ ਨਜ਼ਰ ਆ ਰਹੇ ਨੇ। ਕਿਤੇ ਨਾ ਕਿਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਏ ਜਾ ਰਹੇ ਨੇ, ਚੜ੍ਹਦੀ ਕਲਾ ਦੇ ਜੈਕਾਰੇ ਲਾਏ ਜਾ ਰਹੇ ਨੇ, ਕਿਤੇ ਨਾ ਕਿਤੇ ਖਾਲਸਾ ਵਿਸ਼ਾਲ ਦੇ। ਇਸੇ ਤਰ੍ਹਾਂ ਹੀ ਤੁਸੀਂ ਜੁੜੇ ਰਹੋ। ਸ਼੍ਰੀ ਅਨੰਦਪੁਰ ਸਾਹਿਬ ਤੋਂ ਕੈਮਰਾਮੈਨ ਅਮਿਤ ਦੇ ਨਾਲ ਜਗਜੀਤ ਸਿੰਘ ਦੀ ਰਿਪੋਰਟ। ਵੱਡੇ ਪੱਧਰ ਤੇ ਜਿੱਥੇ ਸਿੰਘ ਸਿੰਘਣੀਆਂ ਇੱਥੇ ਤੁਹਾਨੂੰ ਦਿਖ ਰਹੇ ਨੇ, ਦਮਾਲੇ 'ਚ ਦਿਖ ਰਹੀਆਂ ਨੇ ਸਿੰਘਣੀਆਂ, ਸਾਡੇ ਨਾਲ ਸਿੰਘ ਮੌਜੂਦ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਲਾ ਮਹੱਲਾ ਮਨਾਉਣ ਲਈ ਪਹੁੰਚੇ ਉੱਥੇ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਕਹਿਣਾ ਚਾਹੀਦਾ ਵੀ ਜਿਹੜੇ ਸਾਰੀਆਂ ਸੰਗਤਾਂ ਘਰੇ ਵੀ ਬੈਠੀਆਂ ਨੇ, ਉਹਨਾਂ ਨੂੰ ਮੈਂ ਟੀਵੀ ਰਾਹੀਂ ਸੁਨੇਹਾ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਸਾਰਿਆਂ ਨੂੰ ਇੱਥੇ ਪਹੁੰਚਣਾ ਚਾਹੀਦਾ, ਕਿਉਂਕਿ ਇੱਕ ਟਾਈਮ ਤੇ ਗੁਰੂ ਗੋਬਿੰਦ ਸਿੰਘ ਨੇ ਵੀ ਇੱਥੇ ਆ ਕੇ ਹੋਲਾ ਮਹੱਲਾ ਖੇਡਿਆ ਸੀ, ਸਾਰੀਆਂ ਸੰਗਤਾਂ ਦੇ ਨਾਲ ਹੋਲਾ ਮਹੱਲਾ ਇੱਥੇ ਖੇਡਿਆ ਸੀਗਾ। ਤੇ ਮੈਂ ਸਾਰੀਆਂ ਸੰਗਤਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦਾ ਕਿ ਉਹਨਾਂ ਨੂੰ ਘਰਾਂ 'ਚ ਵੀ ਹੋਲਾ ਮਹੱਲਾ ਖੇਡਣਾ ਚਾਹੀਦਾ ਤੇ ਇੱਥੇ ਆ ਕੇ ਵੀ ਹੋਲਾ ਮਹੱਲਾ ਖੇਡਣਾ ਚਾਹੀਦਾ।
ਹਾਂਜੀ ਭੈਣ ਜੀ, ਤੁਸੀਂ ਵੀ ਹੋਲਾ ਮਹੱਲਾ ਖੇਡਣ ਲਈ ਪਹੁੰਚੇ ਹੋ, ਪਹਿਲੀ ਵਾਰੀ ਬਾਣੇ ਚ ਆਏ ਹੋ ਕਿ ਪਹਿਲਾਂ ਤੋਂ ਬਾਣੇ ਚ?
ਪਹਿਲਾਂ ਤੋਂ ਸ਼ੁਰੂ ਤੋਂ ਹੀ ਆਏ ਹਾਂ ਜੀ। ਹਾਂਜੀ,
ਪਹਿਲਾਂ ਤੋਂ ਇਸੇ ਅੱਜ ਮੁਹੱਲੇ 'ਚ ਪਹਿਲੀ ਵਾਰੀ ਪਹੁੰਚੇ ਕਿ ਪਹਿਲਾਂ ਵੀ ਆਉਂਦੇ ਹੋ?
ਪਹਿਲਾਂ ਵੀ ਆਉਂਦੇ ਆ ਜੀ, ਹਰ ਵਾਰ ਆਉਂਦੇ ਆ। ਹਾਂਜੀ, ਬਹੁਤ ਬੇਅੰਤ ਆਨੰਦ ਹੁੰਦਾ ਜੀ, ਸਾਰੀਆਂ ਸੰਗਤਾਂ ਨੂੰ ਪਹੁੰਚਣਾ ਚਾਹੀਦਾ ਜੀ, ਆਨੰਦ ਲੈਣਾ ਚਾਹੀਦਾ।
ਕਿੰਨਾ ਕੁ ਆਨੰਦ ਹੁੰਦਾ ਜੀ? ਬਿਲਕੁਲ, ਗੁਰੂ ਸਾਹਿਬ ਜੀ ਨੇ ਅੱਜ ਇਹ ਮੁਹੱਲਾ ਕੱਢਣ ਦਾ ਮਕਸਦ ਸੀਗਾ ਕਿ ਜਿਹੜੇ ਮੇਰੇ ਸਿੰਘ ਨੇ ਉਹ ਕਿਤੇ ਨਾ ਕਿਤੇ ਸ਼ਸਤਰਧਾਰੀ ਹੋਣ, ਉਹਨਾਂ ਦੇ ਜਿਹੜੇ ਸਰੀਰ ਨੇ ਉਹ ਨਰੋਏ ਰਹਿਣ, ਉਹ ਫਿੱਟ ਰਹਿਣ ਹਮੇਸ਼ਾ ਲਈ। ਕੀ ਅੱਜ ਉਹ ਸਫਲ ਹੈ? ਸਾਰੇ ਲੋਕ ਕਿਤੇ ਨਾ ਕਿਤੇ ਇਸ ਲਾਇਕ ਬਣਦੇ ਜਾ ਰਹੇ ਨੇ ਕਿ ਜਿਹੜੇ ਜੁੜਦੇ ਨੇ ਪਏ ਨੇ?
ਹਾਂਜੀ ਹਾਂਜੀ, ਬਹੁਤ ਸੰਗਤਾਂ ਜੁੜਦੀਆਂ ਪਈਆਂ, ਹੁਣ ਤਾਂ ਬਹੁਤ ਦੇਖਣ ਨੂੰ ਮਿਲ ਰਿਹਾ ਵਾ। ਹਾਂਜੀ,
ਕਿੰਨਾ ਕੁ ਉਤਸ਼ਾਹ ਹੈ ਇਸ ਮੁਹੱਲੇ ਨੂੰ ਲੈ ਕੇ ਅੱਜ?
ਬਹੁਤ ਆ ਜੀ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਲਖਵਿੰਦਰ ਕੌਰ।
ਹਾਂਜੀ, ਇੱਥੇ ਮੁਹੱਲੇ 'ਚ ਪਹੁੰਚੇ ਹੋ, ਕਿੰਨਾ ਕੁ ਉਤਸ਼ਾਹ ਹੈ ਅੱਜ ਮੁਹੱਲੇ ਨੂੰ ਲੈ ਕੇ ਤੁਸੀਂ ਪਹੁੰਚੇ ਹੋ, ਅੱਜ ਮੁਹੱਲਾ ਦੇਖਣ ਲਈ ਪਹੁੰਚੇ ਹੋ?
ਬਹੁਤ ਜ਼ਿਆਦਾ ਉਤਸ਼ਾਹ ਹੈ।
ਅੱਜ ਮੁਹੱਲੇ ਦਾ ਹਿੱਸਾ ਬਣਨ ਲਈ ਪਹੁੰਚੇ ਹੋ ਤੁਸੀਂ, ਸਟੇਡੀਅਮ 'ਚ ਜਾਓਗੇ ਨਾਲ, ਫਿਰ ਜਿਹੜੇ ਜੌਹਰ ਹੋਣੇ ਉਹ ਵੀ ਦੇਖੋਗੇ ਨਾਲ ਜਾ ਕੇ?
ਹਾਂਜੀ, ਦੇਖਾਂਗੇ, ਹਾਂਜੀ।
ਮਹੱਲਾ ਸਜਾਏ ਨੇ, ਮਹੱਲੇ ਸਜਾਏ ਜਾਂਦੇ ਨੇ। ਹੁਣੇ ਬਸ ਦਸ ਪੰਦਰਾਂ ਮਿੰਟ ਤੱਕ ਮਹੱਲਾ ਜਿਹੜਾ ਉਹ ਸਟਾਰਟ ਹੋ ਜਾਣਾ ਤੇ ਫਿਰ ਮਹੱਲੇ ਦੇ ਨਾਲ ਘੋੜਸਵਾਰੀ ਵੀ ਹੋਏਗੀ। ਇੱਥੋਂ ਸ਼ੁਰੂ ਹੋ ਜਾਏਗਾ ਇੱਥੋਂ ਮਹੱਲਾ ਤੇ ਗੁਰੂ ਸਾਹਿਬ ਵੀ ਆਉਣਗੇ ਨਾਲ ਤੇ ਜਥੇਦਾਰ ਸਾਹਿਬ ਵੀ ਆਉਣਗੇ ਸਾਰੇ। ਫਿਰ ਸਟੇਡੀਅਮ ਪਹੁੰਚਣਗੇ ਦਸ ਪੰਦਰਾਂ ਮਿੰਟ ਤੱਕ ਤੇ ਦਸ ਮਤਲਬ ਗਿਆਰਾਂ ਬਾਰਾਂ ਵਜੇ ਦੇ ਕਰੀਬ ਜਿਹੜੇ ਆ ਉਹ ਘੋੜਸਵਾਰੀ, ਘੋੜ ਦੌੜਾਂ, ਉੱਥੇ ਗੱਤਕਾ ਹੋਊਗਾ, ਜ਼ੋਰ ਦਿਖਾਏ ਜਾਣਗੇ, ਉੱਥੇ ਹੋਏਗਾ ਜੀ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡੇ ਪੱਧਰ ਤੇ ਇੱਥੇ ਸਿੰਘ ਸਿੰਘਣੀਆਂ ਜਿਹੜੇ ਨੇ ਤਿਆਰ ਬਰ ਤਿਆਰ ਹੋ ਕੇ, ਦਮਾਲੇ ਸੋਹਣੇ ਸਜਾ ਕੇ ਅਤੇ ਆਪਣੇ ਆਪ ਨੂੰ ਸਜਾ ਕੇ, ਬਿਲਕੁਲ ਸ਼ਸਤਰਧਾਰੀ ਹੋ ਕੇ ਇੱਥੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਿਆ ਜਾ ਰਿਹਾ। ਇੱਥੇ ਹੁਣ ਇੱਥੋਂ ਜਿਹੜਾ ਮਹੱਲਾ ਸ਼ੁਰੂ ਹੋਏਗਾ ਤੇ ਫਿਰ ਸਟੇਡੀਅਮ ਵਿੱਚ ਜਾ ਕੇ ਪਹੁੰਚੇਗਾ, ਜਿੱਥੇ ਗੱਤਕੇ ਦੇ ਜੌਹਰ ਵਿਖਾਏ ਜਾਣਗੇ, ਨਾਲ ਨਾਲ ਘੋੜਸਵਾਰੀ ਦੇ ਜੌਹਰ ਵਿਖਾਏ ਜਾਣਗੇ ਅਤੇ ਆਪਣੇ ਆਪ ਨੂੰ ਜਿਹੜਾ ਸਿੱਖੀ ਦਾ ਸਰੂਪ ਹੈ ਉਹ ਦਿਖਾਇਆ ਜਾਏਗਾ ਤੇ ਕਿਤੇ ਨਾ ਕਿਤੇ ਜਿਹੜੇ ਪਤਿਤ ਨੌਜਵਾਨ ਨੇ ਉਹਨਾਂ ਨੂੰ ਇਸ ਗੁਰੂ ਦੇ ਘਰ ਤੋਂ ਜਾਣੂ ਵੀ ਕਰਵਾਇਆ ਜਾਏਗਾ। ਬਾਕੀ ਤੁਸੀਂ ਜੁੜੇ ਰਹੋ ਅਨੰਦਪੁਰ ਸਾਹਿਬ ਤੋਂ, ਕੈਮਰਾਮੈਨ ਅਮਿਤ ਦੇ ਨਾਲ ਜਗਜੀਤ ਸਿੰਘ ਦੀ ਰਿਪੋਰਟ।